ਸਤਿ ਸ਼੍ਰੀ ਅਕਾਲ ਜੀ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਲੂ ਗੋਭੀ ਦਹੀਂ ਦੀ ਸਬਜ਼ੀ। ਗਰਮ ਪਾਣੀ ਦੇ ਵਿੱਚ ਆਪਾਂ ਨੂਨ, ਹਲਦੀ, ਗੋਭੀ, ਆਲੂ ਪਾ ਕੇ ਦਸ ਮਿੰਟ ਵਾਸਤੇ ਰੱਖ ਤੇ ਇੱਕ ਕੜਛੀ ਸਰ੍ਹੋਂ ਤੇਲ ਦੀ ਗਰਮ ਕਰਕੇ ਉਹਦੇ ਵਿੱਚ ਆਪਾਂ ਭੁੰਨਿਆ ਜੀਰਾ, ਅਦਰਕ, ਲਸਣ ਦਾ ਪੇਸਟ। ਦਸ ਮਿੰਟ ਭੁੰਨ ਕੇ ਨਾਲ ਭੁੰਨਿਆ ਆਪਾਂ ਨੇ ਪਿਆਜ਼। ਪਿਆਜ਼ਾਂ ਨੂੰ ਭੁੰਨ ਕੇ ਨਾਲ ਹੀ ਪਾਏ ਆਪਾਂ ਟਮਾਟਰ। ਟਮਾਟਰਾਂ ਨੂੰ ਆਪਾਂ ਦਸ ਮਿੰਟ ਭੁੰਨ ਕੇ ਨਮਕ ਪਾ ਕੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਨਾਲ ਹੀ ਪਾਤੀ ਆਪਾਂ ਨੇ ਗੈਸ ਸਿਮ ਕਰਕੇ ਹਰੀ ਮਿਰਚ। ਹਰੀ ਮਿਰਚ ਨੂੰ ਆਪਾਂ ਦੋ ਮਿੰਟ ਭੁੰਨ ਕੇ ਨਾਲ ਪਾਇਆ ਹਲਦੀ ਪਾਊਡਰ ਤੇ ਕਸੂਰੀ ਮੇਥੀ। ਗੈਸ ਨੂੰ ਸਿਮ ਕਰਿਆ ਤੇ ਨਾਲ ਹੀ ਪਾਇਆ ਇੱਕ ਚਮਚ ਬੜਾ ਦਹੀਂ ਦਾ। ਦਹੀਂ ਨੂੰ ਮਿਕਸ ਕਰਕੇ ਤੇ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਨਾਲ ਪਾਤੀ ਆਪਾਂ ਨੇ ਆਲੂ ਗੋਭੀ ਦੀ ਸਬਜ਼ੀ। ਇੱਕ ਅੱਧਾ ਗਲਾਸ ਪਾਇਆ ਆਪਾਂ ਨੇ ਗਰਮ ਪਾਣੀ ਦਾ। ਆਪਾਂ ਇਹਨੂੰ ਦਸ ਮਿੰਟ ਚੰਗੀ ਤਰ੍ਹਾਂ ਢੱਕ ਕੇ ਰਝਾ ਲਿਆ। ਸਬਜ਼ੀ ਬਣ ਕੇ ਤਿਆਰ ਹੋ ਗਈ। ਇਹਦੇ 'ਚ ਪਾਇਆ ਗਰਮ ਮਸਾਲਾ।